ਇਹ ਮੇਰੇ ਨਾਲ ਇੱਕ ਟ੍ਰੈਜਡੀ ਹੋ ਗਈ ਜੀ ਪਿਛਲੇ ਸਾਲ ਵੀ ਮੇਰੀ ਅੱਖਾਂ ਦੀ ਰੋਸ਼ਨੀ ਬਿਲਕੁਲ ਚਲੀ ਗਈ ਸੀਗੀ ਤੇ ਇੱਕ ਮੇਰੀ ਕਿਡਨੀ ਡੈਮੇਜ ਹੋ ਗਈ। 4 ਮਹੀਨੇ ਸਰ ਉੱਥੇ 3.5 4 ਮਹੀਨੇ ਪੀਜੀਆਈ ਦਾਖਲ ਰਿਹਾ। ਫਿਰ ਸਰ ਮਾੜੇ ਹਾਲਾਤਾਂ ਦੇ ਵਿੱਚ ਬੰਦੇ ਨੂੰ ਹਰ ਇੱਕ ਬੰਦੇ ਨੂੰ ਹੀ ਪਤਾ ਲੱਗਦਾ ਵੀ ਕੌਣ ਕਿੱਥੇ ਕਿੰਨਾ ਮੇਰੇ ਨਾਲ ਖੜਦਾ, ਹੈ ਨਾ ਜੀ। ਪਰ ਜਿਹੜਾ ਰਾਈਟਰ ਬੰਦਾ ਹੁੰਦਾ ਜਾਂ ਸੰਗੀਤ ਲਾਈਨ ਦੇ ਵਿੱਚ ਹੁੰਦਾ, ਉਹਦੇ ਦਿਮਾਗ 'ਚ ਇੱਕ ਗਾਣਾ ਆ ਜਾਂਦਾ ਵੀ ਉਹ ਮੈਂ ਸਰ ਉਹ ਹਾਲਾਤਾਂ ਦੇ ਵਿੱਚ ਇਹ ਗੀਤ ਲਿਖਿਆ ਸੀ ਵੀ ਬੰਦੇ ਪਰਖੇ ਗਏ। ਹੋ ਗੁੱਸਾ ਨਹੀਂ ਓ ਕਿਸੇ ਨਾਲ ਕਿਸੇ ਗੱਲ ਦਾ, ਵੀ ਮਾੜਾ ਚੰਗਾ ਟਾਈਮ ਤਾਂ ਹੈ ਰਹਿੰਦਾ ਚੱਲਦਾ। ਉਹ ਗੁੱਸਾ ਨਹੀਂ ਓ ਕਿਸੇ ਨਾਲ ਕਿਸੇ ਗੱਲ ਦਾ, ਵੀ ਮਾੜਾ ਚੰਗਾ ਟਾਈਮ ਤਾਂ ਹੈ ਰਹਿੰਦਾ ਚੱਲਦਾ। ਆਈਆਂ ਹਿੱਸੇ ਸੀ ਜੋ ਦੁੱਖਾਂ ਦੀਆਂ ਪੂਣੀਆਂ, ਲੈ ਵੀ ਕੱਤੇ ਚਰਖੇ ਗਏ। ਉਹ ਦਿਲੋਂ ਧੰਨਵਾਦ ਉਸ ਵਾਹਿਗੁਰੂ ਦਾ, ਉਹ ਜਿੰਨੇ ਦਿੱਤਾ ਮਾੜਾ ਟਾਈਮ ਬੰਦੇ ਪਰਖੇ ਗਏ। ਦਿਲੋਂ ਧੰਨਵਾਦ ਉਸ ਵਾਹਿਗੁਰੂ ਦਾ, ਉਹ ਜਿੰਨੇ ਦਿੱਤਾ ਮਾੜਾ ਟਾਈਮ ਬੰਦੇ ਪਰਖੇ ਗਏ। ਮੈਨੂੰ ਤਾਂ ਚਲੋ ਪ੍ਰਮਾਤਮਾ ਨੇ ਦਿਖਣਾ ਬੰਦ ਕਰਤਾ, ਪਰ ਕੁਛ ਰਿਸ਼ਤੇ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਦਿਖਦੇ ਹੋਇਆਂ ਵੀ ਮੈਂ ਦਿਖਣਾ ਬੰਦ ਹੋ ਗਿਆ, ਹੈ ਨਾ ਜੀ।
ਦੁਨੀਆ 'ਤੇ ਕੁਝ ਅਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੁੰਦੀ ਹੈ, ਉਸ ਕਾਰਨ ਗੁਜ਼ਰਨ ਦਾ ਸੋਚਦੇ ਨੇ, ਪਰ ਮੁਸੀਬਤਾਂ ਜਾਂ ਮਜਬੂਰੀਆਂ ਇੱਦਾਂ ਆ ਜਾਂਦੀਆਂ ਨੇ ਕਿ ਉਹਨਾਂ ਦੇ ਸੁਪਨੇ ਕਿਸੇ ਕਾਰਨ ਅਧੂਰੇ ਰਹਿ ਜਾਂਦੇ ਨੇ। ਅਜਿਹੇ ਹੀ ਇੱਕ ਪੰਜਾਬੀ ਸਿੰਗਰ ਜੋ ਫਰੀਦਕੋਟ ਦਾ ਰਹਿਣ ਵਾਲਾ ਅਮਨ ਫਰੀਦਕੋਟ, ਉਸ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਆਪਣੀ ਜ਼ਿੰਦਗੀ ਵਿੱਚ ਨਵੀਂ ਸ਼ੁਰੂਆਤ ਕਰਨ ਦੀ, ਕਿਉਂਕਿ ਲਗਾਤਾਰ ਉਹ ਹੁਣ ਤੱਕ ਕਈ ਗਾਇਕਾਂ ਨਾਲ ਜਿਹੜਾ ਮਿਊਜ਼ਿਕ ਤੌਰ 'ਤੇ ਉਹ ਨਾਲ ਕੰਮ ਕਰ ਚੁੱਕਿਆ ਸੀ। ਅਤੇ ਉਸ ਦੀ ਜ਼ਿੰਦਗੀ ਬਾਰੇ ਸ਼ੁਰੂਆਤ ਬਾਰੇ ਆਪਾਂ ਗੱਲਬਾਤ ਕਰਾਂਗੇ, ਕੀ ਕਾਰਨ ਰਿਹਾ ਵੀ ਉਹਨਾਂ ਦੀ ਜ਼ਿੰਦਗੀ ਦੀ ਜਿਹੜੀ ਸਿੰਗਿੰਗ ਦੀ ਜਿਹੜੀ ਉਹਨਾਂ ਸ਼ੁਰੂਆਤ ਕੀਤੀ ਗਈ ਸੀ ਉਹ ਅਧੂਰੀ ਰਹਿ ਗਈ। ਆਪਾਂ ਗੱਲਬਾਤ ਕਰਦੇ ਹਾਂ। ਅਮਨ ਫਰੀਦਕੋਟ ਜੀ, ਪਹਿਲਾਂ jagbani ਟੀਵੀ 'ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। Jagbani ਟੀਵੀ ਦੇਖ ਰਹੇ ਸਾਰੇ ਹੀ ਜਿਹੜੇ ਸਰੋਤੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਪੈਸ਼ਲੀ ਤੁਹਾਡਾ ਵੀ ਇੱਥੇ ਆਉਣ ਤੇ ਮੇਰੇ ਕੋਲੇ ਮੇਰੇ ਘਰੇ ਦਰਸ਼ਨ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਕਰੇ ਕਿ ਜਿਹੜਾ 2024 ਹੈ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ ਤੇ ਕਿਸੇ ਨੂੰ ਕੋਈ ਤੱਤੀ ਵਾ ਨਾ ਲੱਗਣ ਦੇਵੇ ਪਰਮਾਤਮਾ।
ਅਮਨ ਜੀ, ਤੁਸੀਂ ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਵਿੱਚ ਜਿਹੜੇ ਕੰਮਕਾਰ ਕਰਦੇ ਸੀ, ਕਈ ਹੁਣ ਤੱਕ ਸਿੰਗਰਾਂ ਨਾਲ ਤੁਸੀਂ ਜਾ ਚੁੱਕੇ ਹੋ ਐਜ਼ ਜਾਣੀ ਕਿ ਸਹਾਇਕ ਸੰਗੀਤ ਤੌਰ 'ਤੇ, ਪਰ ਹੁਣ ਤੁਸੀਂ ਗਾਇਕੀ ਦੀ ਸ਼ੁਰੂਆਤ ਕੀਤੀ ਸੀਗੀ, ਕੀ ਕਾਰਨ ਰਹਿ ਗਿਆ ਵੀ ਤੁਸੀਂ ਗਾਇਕੀ ਦੇ ਵਿੱਚ ਅੱਗੇ ਨਹੀਂ ਵੱਧ ਸਕੇਗੇ, ਜਿਹੜਾ ਕੈਰੀਅਰ ਤੁਹਾਡਾ ਜਿਹੜਾ ਨਹੀਂ ਅੱਗੇ ਚੱਲ ਰਿਹਾ ਗਾ?
ਸਰ ਇਹਦੇ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੀ ਵੀ ਮੈਂ ਜਿਹੜਾ ਸੰਗੀਤ ਹੈ ਉਹ ਸਾਡੇ ਬਲੱਡ ਦੇ ਵਿੱਚ ਹੀ ਆ। ਚਾਚੇ ਦਾਦੇ ਫਾਦਰ ਸਾਹਿਬ ਹੋਣੀ ਸਾਰੇ ਸੰਗੀਤ ਲਾਈਨ ਦੇ ਵਿੱਚ ਹੀ ਹੈ ਜੀ। ਤੇ ਮੈਂ ਬਚਪਨ ਤੋਂ ਹੀ ਸਰ ਵੀ ਸਿੰਗਿੰਗ ਦੇ ਵਿੱਚ ਸੀਗਾ। ਛੋਟਾ ਹੁੰਦਾ ਵੀ ਅਸੀਂ ਜਦੋਂ ਪਿੰਡ ਤੋਂ ਸ਼ਹਿਰ ਆ ਕੇ ਵਸੇ ਤਾਂ ਵੀ ਉਦੋਂ ਤੋਂ ਹੀ ਸੰਗੀਤ ਲਾਈਨ ਦੇ ਵਿੱਚ ਹੀ ਆ। ਮੈਂ ਪੰਜਵੀਂ ਕਲਾਸ 'ਚ ਪੜ੍ਹਦਾ ਸੀਗਾ ਜੀ ਤੇ ਮੈਂ ਕਲਾਕਾਰਾਂ ਦੇ ਨਾਲ ਐਜ਼ ਆ ਸਿੰਗਰ ਵੀ ਜਾਂਦਾ ਹੁੰਦਾ ਸੀ। ਬੱਚਾ ਸੀ ਛੋਟਾ ਤੇ ਛੋਟੇ ਬੱਚਾ ਸਮਝ ਕੇ ਮੈਨੂੰ ਲੋਕ ਪਿਆਰ ਵੀ ਬਹੁਤ ਕਰਦੇ ਸੀ ਤੇ ਸਿੱਖਿਆ ਸਿਹਰੇ ਬਹੁਤ ਗਾਏ ਜੀ ਮੈਂ। ਸਾਡੇ ਸਿੰਗਰ ਆਪਣੇ ਬਲਧੀਰ ਮਾਹਲਾ ਜੀ, ਉਹਨਾਂ ਦੇ ਨਾਲ ਮੈਂ ਬਹੁਤ ਸਟੇਜਾਂ ਕੀਤੀਆਂ। ਉਹ ਦੋ ਗੀਤ ਮੇਰੇ ਤੋਂ ਪਹਿਲਾਂ ਗਵਾਉਂਦੇ ਹੁੰਦੇ ਸੀਗੇ ਜੀ। ਫਿਰ ਅਸੀਂ ਇੱਥੇ ਆਪਦਾ ਛੋਟਾ ਮੋਟਾ ਘਰ ਬਣਾਇਆ ਜੀ ਆ ਕੇ, ਘਰੇ ਗਰੀਬੀ ਸੀਗੀ ਤੇ ਮੈਂ ਸਰ ਸੰਗੀਤ ਲਾਈਨ ਦੇ ਵਿੱਚ ਜ਼ਿਆਦਾ ਕੁਝ ਸਿੱਖ ਨਹੀਂ ਸਕਿਆ ਕਿਉਂਕਿ ਵੀ ਘਰ ਦੇ ਹਾਲਾਤ ਉੱਦਾਂ ਦੇ ਸੀਗੇ। ਤੇ ਬਸ ਕੁਦਰਤ ਵੱਲੋਂ ਜੋ ਮਹਾਰਾਜ ਨੇ ਮੈਨੂੰ ਬਖਸ਼ਿਆ ਜੀ, ਉਹਦੇ ਮਾਧਿਅਮ ਨਾਲ ਵੀ ਮੈਂ ਵੀ 15-16 ਸਾਲ ਤੋਂ ਮੈਂ ਐਜ਼ ਏ ਮਿਊਜ਼ੀਸ਼ੀਅਨ ਮੈਂ ਹਰਿੰਦਰ ਸੰਧੂ ਸਾਹਿਬ ਨਾਲ ਕੰਮ ਕਰ ਰਿਹਾ ਜੀ, ਅੱਜ ਵੀ ਕਰ ਰਿਹਾ। ਤੇ ਸੰਗੀਤ ਲਾਈਨ ਦੇ ਵਿੱਚ ਹੁਣ ਸੰਧੂ ਸਾਹਿਬ ਨੇ ਮੇਰਾ ਗਾਣਾ ਕੀਤਾ ਜੀ ਤੇ ਮੈਂ ਸਾਰਿਆਂ ਨੂੰ ਇਹ ਕਹੂੰਗਾ ਵੀ ਉਹ ਹਰਿੰਦਰ ਸੰਧੂ ਸਾਹਿਬ ਦੀ ਜਿਹੜੇ ਅਫੀਸ਼ੀਅਲ ਪੇਜ ਆ ਉਹਨਾਂ ਦਾ, ਉਹਦੇ ਤੇ ਗਾਣਾ ਪਿਆ ਇਹ ਬੰਦੇ ਪਰਖੇ ਗਏ, ਅਮਨ ਫਰੀਦਕੋਟੀਆ, ਤੁਸੀਂ ਸਰਚ ਕਰੋ ਤੇ ਪਿਆਰ ਬਖਸ਼ੋ ਜੀ। ਹਜੇ ਸ਼ੁਰੂਆਤ ਕਰਨੀ ਸੀ ਸਰ ਤੇ
ਇਹ ਜਿਹੜੇ ਤੁਸੀਂ ਗਾਣੇ ਦੇ ਵਿੱਚ ਬੋਲ ਰੱਖੇ ਨੇ ਬੰਦੇ, ਪਰ ਕੀ ਕਾਰਨ ਗਿਆ, ਅਜਿਹਾ ਕੀ ਤੁਹਾਡੀ ਜ਼ਿੰਦਗੀ 'ਚ ਵਾਪਰਿਆ ਕਿ ਜੇ ਇਹ ਤੁਹਾਨੂੰ ਗਾਣਾ ਵੀ ਜਿਹੜਾ ਲਿਖਣਾ ਪਿਆ?
ਸਰ ਇਹ ਮੇਰੇ ਨਾਲ ਇੱਕ ਟ੍ਰੈਜਡੀ ਹੋ ਗਈ ਜੀ ਪਿਛਲੇ ਸਾਲ ਵੀ ਮੇਰੀ ਅੱਖਾਂ ਦੀ ਰੋਸ਼ਨੀ ਬਿਲਕੁਲ ਚਲੀ ਗਈ ਸੀਗੀ ਤੇ ਇੱਕ ਮੇਰੀ ਕਿਡਨੀ ਡੈਮੇਜ ਹੋ ਗਈ। ਤੇ ਸਰ ਮੈਂ ਇੱਥੇ ਆਪਣੇ ਫਰੀਦਕੋਟ ਹਸਪਤਾਲ ਦੇ ਵਿੱਚ ਵੀ ਦਾਖਲ ਰਿਹਾ ਤੇ ਪਰ ਹਾਲਾਤ ਥੋੜ੍ਹੇ ਜਿਹੇ ਜ਼ਿਆਦਾ ਵਿਗੜ ਗਏ ਤੇ ਮੈਨੂੰ PGI ਜਾਣਾ ਪਿਆ। ਮੈਂ 4 ਮਹੀਨੇ ਸਰ ਉੱਥੇ, 3.5 4 ਮਹੀਨੇ PGI ਦਾਖਲ ਰਿਹਾ। ਫਿਰ ਸਰ ਮਾੜੇ ਹਾਲਾਤਾਂ ਦੇ ਵਿੱਚ ਬੰਦੇ ਨੂੰ ਹਰ ਇੱਕ ਬੰਦੇ ਨੂੰ ਹੀ ਪਤਾ ਲੱਗਦਾ ਵੀ ਕੌਣ ਕਿੱਥੇ ਕਿੰਨਾ ਮੇਰੇ ਨਾਲ ਖੜਦਾ, ਹੈ ਨਾ ਜੀ। ਫਿਰ ਉਹ ਆਪਣੇ ਦਿਲ ਦਿਮਾਗ ਦੇ ਵਿੱਚ ਚੀਜ਼ ਰਹਿ ਜਾਂਦੀ ਆ ਵੀ ਕਈ ਵਾਰੀ ਆਪਾਂ ਸੋਚਦੇ ਰਹਿੰਦੇ ਹਾਂ। ਫਿਰ ਜਿਹੜਾ ਰਾਈਟਰ ਬੰਦਾ ਹੁੰਦਾ ਜਾਂ ਸੰਗੀਤ ਲਾਈਨ ਦੇ ਵਿੱਚ ਹੁੰਦਾ, ਉਹਦੇ ਦਿਮਾਗ 'ਚ ਇੱਕ ਗਾਣਾ ਆ ਜਾਂਦਾ ਵੀ ਉਹ ਮੈਂ ਸਰ ਉਹ ਹਾਲਾਤਾਂ ਦੇ ਵਿੱਚ ਇਹ ਗੀਤ ਲਿਖਿਆ ਸੀ ਵੀ ਬੰਦੇ ਪਰਖੇ ਗਏ, ਵੀ ਜਿਹੜੇ ਜਿਹੜੇ ਬੰਦਿਆਂ ਨੇ ਮੇਰਾ ਸਾਥ ਦਿੱਤਾ ਉਹ ਵੀ ਪਤਾ ਲੱਗ ਗਿਆ ਮੈਨੂੰ, ਜਿਹੜਿਆਂ ਨੇ ਕਈ ਆਪਣੇ ਸਕੇ ਰਿਸ਼ਤੇਦਾਰ ਵੀ ਸਰ ਕਹਿੰਦੇ ਹੁੰਦੇ ਨਾ ਸਿਆਣਿਆਂ ਦੀ ਕਹਾਵਤ ਆ ਵੀ ਮੁਸੀਬਤ ਪਈ ਤੇ ਆਪਦੇ ਸਕੇ ਵੀ ਸਾਥ ਛੱਡ ਜਾਂਦੇ ਆ। ਮੇਰੇ ਨਾਲ ਸਰ ਉਹ ਸਾਰਾ ਕੁਛ ਬੀਤਿਆ ਸਭ ਕੁਛ ਤੇ ਉੱਥੋਂ ਫਿਰ ਇਹ ਗਾਣਾ ਵੀ ਉਪਜਿਆ ਮੇਰੇ ਦਿਮਾਗ ਦੇ ਵਿੱਚ। ਫਿਰ ਮੈਂ ਸਰ ਚਾਰ ਲਾਈਨਾਂ ਲਿਖੀਆਂ ਤੇ ਮੈਂ ਸਾਰਿਆਂ ਨੂੰ ਇਹ ਕਹਿੰਦਾ ਵੀ ਤੁਸੀਂ ਜ਼ਰੂਰ ਸੁਣੋ। ਤੇ ਮੈਂ ਇੱਕ ਹੋਰ ਬੇਨਤੀ ਕਰਦਾ ਕਿ ਜਦੋਂ ਕਿਸੇ 'ਤੇ ਮੁਸੀਬਤ ਪੈਂਦੀ ਹੈ ਤਾਂ ਇਹ ਵੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਤੇ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ। ਕਈ ਵਾਰੀ ਬੰਦਾ ਸਰ ਵੀ ਮੇਰੇ ਨਾਲ ਬੀਤੀ ਹੈ ਗੱਲ ਵੀ ਫੋਨ ਵੀ ਨਹੀਂ ਕਰਦੇ ਵੀ ਕਿਤੇ ਸਾਡੇ ਤੋਂ ਪੈਸੇ ਨਾ ਮੰਗ ਲਵੇ। ਪੈਸਾ ਸਰ ਕੋਈ ਚੀਜ਼ ਨਹੀਂ ਹੁੰਦੀ ਜਿੰਨਾ ਚਿਰ ਪਰਮਾਤਮਾ ਦਾ ਸਾਥ ਹੁੰਦਾ ਤੇ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ, ਹੌਸਲਾ ਦੇਣਾ ਬਹੁਤ ਜ਼ਰੂਰੀ ਹੁੰਦਾ, ਜਿਹਦੇ ਕਰਕੇ ਸਰ ਮੈਂ ਟੁੱਟ ਗਿਆ ਸੀਗਾ ਵੀ ਤੇ ਫਿਰ ਇਹ ਗਾਣਾ ਉੱਥੋਂ ਨਿਕਲਿਆ ਸਰ।
ਇਹਦੇ ਦੋ ਬੋਲ ਤੁਸੀਂ ਸੁਣਾਓ ਸਾਨੂੰ ਵੀ ਜਿਹੜੇ ਤੁਸੀਂ ਗਾਣਾ ਲਿਖਿਆ।
ਹਾਂਜੀ ਸਰ, ਜ਼ਰੂਰ ਸਰ।
ਹੋ ਗੁੱਸਾ ਨਹੀਂ ਓ ਕਿਸੇ ਨਾਲ ਕਿਸੇ ਗੱਲ ਦਾ, ਵੀ ਮਾੜਾ ਚੰਗਾ ਟਾਈਮ ਤਾਂ ਹੈ ਰਹਿੰਦਾ ਚੱਲਦਾ। ਉਹ ਗੁੱਸਾ ਨਹੀਂ ਓ ਕਿਸੇ ਨਾਲ ਕਿਸੇ ਗੱਲ ਦਾ, ਵੀ ਮਾੜਾ ਚੰਗਾ ਟਾਈਮ ਤਾਂ ਹੈ ਰਹਿੰਦਾ ਚੱਲਦਾ। ਆਈਆਂ ਹਿੱਸੇ ਸੀ ਜੋ ਦੁੱਖਾਂ ਦੀਆਂ ਪੂਣੀਆਂ, ਲੈ ਵੀ ਕੱਤੇ ਚਰਖੇ ਗਏ। ਉਹ ਦਿਲੋਂ ਧੰਨਵਾਦ ਉਸ ਵਾਹਿਗੁਰੂ ਦਾ, ਉਹ ਜਿੰਨੇ ਦਿੱਤਾ ਮਾੜਾ ਟਾਈਮ ਬੰਦੇ ਪਰਖੇ ਗਏ। ਦਿਲੋਂ ਧੰਨਵਾਦ ਉਸ ਵਾਹਿਗੁਰੂ ਦਾ, ਉਹ ਜਿੰਨੇ ਦਿੱਤਾ ਮਾੜਾ ਟਾਈਮ ਬੰਦੇ ਪਰਖੇ ਗਏ।
ਨਾਲ ਨਾਲ ਤੁਹਾਨੂੰ ਗੀਤ ਗਾਣੇ ਲਿਖਣ ਦਾ ਵੀ ਸ਼ੌਂਕ ਹੈਗਾ?
ਸਰ, ਇਹ ਮੈਨੂੰ ਬਚਪਨ ਤੋਂ ਹੀ ਆ ਸਰ, ਕੁਦਰਤੀ ਆ, ਪਤਾ ਨਹੀਂ ਮੈਂ ਸਿੱਖਿਆ ਨਹੀਂ ਕਿਸੇ ਤੋਂ ਕੁਛ ਇਹ ਚੀਜ਼ ਵੀ, ਨਾ ਕਿਸੇ ਤੋਂ ਬਹੁਤੀ ਵੀ। ਮੈਂ ਸਰ ਰਾਈਟਰ ਵੀ ਚੰਗੇ ਰਾਈਟਰ ਨੂੰ ਮੈਂ ਪੜ੍ਹਦਾ ਵੀ ਹਾਂ, ਸੁਣਦਾ ਵੀ ਰਿਹਾ ਪਹਿਲਾਂ, ਅਤੇ ਮੈਂ ਸਰ ਉੱਥੋਂ ਹੀ ਬਸ ਵੀ ਕੁਦਰਤ ਵੱਲੋਂ ਹੀ ਬਸ ਇਹ ਮਾਲਕ ਦੀ ਦੇਣ ਹੀ ਆ ਜੀ। ਅਤੇ ਗਾਣੇ ਲਿਖ ਵੀ ਲੈਂਦਾ, ਕਾਫੀ ਗਾਣੇ ਲਿਖੇ ਸਰ ਮੈਂ, ਬਹੁਤ ਵਧੀਆ ਵਧੀਆ ਆਈਡੀਆ ਮੇਰੇ ਕੋਲੇ ਹੈਗੇ ਆ, ਗਾਣੇ ਲਿਖੇ ਪਏ ਮੇਰੇ ਕੋਲੇ। ਉਸ ਮਾੜੇ ਦੌਰ ਦੇ ਵਿੱਚ ਸਰ ਮੈਂ ਗਾਣੇ ਹੀ ਲਿਖੇ ਬਸ। ਪਰ ਸਰ ਜੋ ਮੇਰੇ ਨਾਲ ਬੀਤਿਆ, ਮੈਂ ਉਹਦੇ ਵਿੱਚ ਇਹ ਜ਼ਰੂਰ ਚੀਜ਼ ਵੇਖੀ ਆ ਵੀ ਮੇਰੇ ਨਾਲ ਸਰ ਕਈਆਂ ਕਾਫੀ ਇਹ ਚੀਜ਼ਾਂ ਹੋਈਆਂ ਵੀ ਮੈਨੂੰ ਤਾਂ ਚਲੋ ਪਰਮਾਤਮਾ ਨੇ ਦਿਖਣਾ ਬੰਦ ਕਰਤਾ, ਪਰ ਕੁਛ ਰਿਸ਼ਤੇ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਦਿਖਦੇ ਹੋਇਆਂ ਵੀ ਮੈਂ ਦਿਖਣਾ ਬੰਦ ਹੋ ਗਿਆ, ਹੈ ਨਾ ਜੀ। ਵੀ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਹੈ, ਕਿਸੇ 'ਤੇ ਮੁਸੀਬਤ ਪਵੇ, ਆਪਣੇ ਸਾਥੀ 'ਤੇ, ਆਪਣੇ ਰਿਸ਼ਤੇਦਾਰ 'ਤੇ। ਅਤੇ ਮੈਂ ਇਹ ਚਾਹੁੰਦਾ ਵੀ ਸਰ ਵੀ ਇਹ ਨਹੀਂ ਸੋਚਣਾ ਚਾਹੀਦਾ ਵੀ ਜੇ ਮੈਂ ਫੋਨ ਕਰੂੰਗਾ ਤਾਂ ਕਿਤੇ ਮੇਰੇ ਤੋਂ ਪੈਸਿਆਂ ਦੀ ਮੰਗ ਕੀਤੀ ਜਾਊਗੀ। ਉਹ ਫੋਨ ਕਰਕੇ ਉਹਨਾਂ ਦੇ ਕੋਲੇ ਪਹੁੰਚਿਆ ਜਾਵੇ ਤਾਂ ਪਹੁੰਚ ਕੇ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਸਰ, ਹੌਸਲਾ ਦੇਣਾ ਚਾਹੀਦਾ, ਕਿਉਂਕਿ ਬਿਮਾਰੀ ਨਾਲ ਤਾਂ ਪਹਿਲਾਂ ਹੀ ਟੁੱਟਿਆ ਹੁੰਦਾ ਜੀ, ਅਤੇ ਇੱਦਾਂ ਦੀਆਂ ਚੀਜ਼ਾਂ 'ਚੋਂ ਵੀ ਇਨਸਾਨ ਟੁੱਟੇ ਨਾ।